ਬਸ।
ਇਹ ਜਿਹੜੀ ਬਸਤੀ ਸੀ, ਕਿਸੇ ਜ਼ਮਾਨੇ 'ਚ ਇਹ ਬਹੁਤ ਬਦਨਾਮ ਬਸਤੀ ਹੁੰਦੀ ਸੀ। ਅੱਜ ਅਗਰ ਤੁਸੀਂ ਇੱਥੇ, ਮੈਂ ਤੁਹਾਨੂੰ ਰਿਕੁਐਸਟ ਕਰਾਂਗੀ ਕਿ ਤੁਸੀਂ ਕੈਮਰਾ ਪੈਨ ਕਰਕੇ ਦਿਖਾਓ, ਤਾਂ ਅੱਜ ਇੱਥੇ ਕਿੰਨੀ ਸ਼ਾਂਤੀ ਹੈ ਤੇ ਇੱਥੇ ਕਿੰਨਾ ਕਿੰਨੀ ਠੱਲ ਪਈ ਹੋਈ ਹੈ।
ਛੇ ਮਹੀਨੇ ਹੋ ਗਏ, ਵਧੀਆ ਸੌਖੇ ਸੋਈ ਜਾਂਦੇ ਆ, ਵਧੀਆ ਆਰਾਮ ਦੀ ਨੀਂਦ ਉੱਠਦੇ ਆ। ਹੁਣ ਕੋਈ ਵੀ ਨਹੀਂ ਉਹ ਜਾ ਤੇ ਅੱਗੇ ਲਾਈਨਾਂ ਫੁੱਲ ਲੱਗੀਆਂ ਹੁੰਦੀਆਂ ਸੀ।
ਛੱਬੀ ਕਿਲੋ ਤੋਂ ਵੱਧ ਹੈਰੋਇਨ ਰਿਕਵਰ ਹੋਈ ਹੈ, ਵੀਹ ਕੁਇੰਟਲ ਤੋਂ ਵੱਧ ਪੋਸਤ ਰਿਕਵਰ ਹੋਇਆ ਹੈ, ਨੌਂ ਲੱਖ ਤੋਂ ਵੱਧ ਡਰੱਗ ਮਨੀ ਰਿਕਵਰ ਹੋਇਆ ਹੈ, ਇੱਕੀ ਹਜ਼ਾਰ ਤੋਂ ਵੱਧ ਨਸ਼ੀਲੀ ਗੋਲੀਆਂ ਰਿਕਵਰ ਹੋਈਆਂ।
ਪੁਲਿਸ ਦਾ ਧੰਨਵਾਦ ਕਰਦੇ ਆ ਜੀ। ਛੇ ਮਹੀਨੇ ਹੋ ਗਏ, ਵਧੀਆ ਸੌਖੇ ਸੋਈ ਜਾਂਦੇ ਆ, ਵਧੀਆ ਆਰਾਮ ਦੀ ਨੀਂਦ ਉੱਠਦੇ ਆ। ਹੁਣ ਕੋਈ ਵੀ ਨਹੀਂ ਉਹ ਜਾ ਤੇ ਅੱਗੇ ਲਾਈਨਾਂ ਫੁੱਲ ਲੱਗੀਆਂ ਹੁੰਦੀਆਂ ਸੀ। ਜੇ ਉਹਦਾ ਪੁਲਿਸ ਨੇ ਕਦਮ ਚੱਕਿਆ, ਉਹਦਾ ਕੋਈ ਵੀ ਨਹੀਂ ਇੱਥੇ ਬਸਤੀ ਦੇ ਵਿੱਚ ਕਰਦਾ। ਅੱਗੇ ਮੋਟਰਸਾਈਕਲ ਸੜਕ 'ਚ ਲੋਕਾਂ ਦੀਆਂ ਧੀਆਂ ਭੈਣਾਂ ਜਾਂਦੀਆਂ ਸੀ, ਕਿਵੇਂ ਬਾਹਰ ਅੰਦਰ ਰਾਹ ਬੰਦ ਹੁੰਦਾ ਸੀ। ਹੁਣ ਬਹੁਤ ਵਧੀਆ ਜੀ, ਕੋਈ ਵੀ ਨਹੀਂ ਉਹ ਜਿਹਾ ਗਲਤ ਕੰਮ ਕਰਦਾ ਨਸ਼ੇ ਦਾ।
ਜਿਹੜੇ ਨਸ਼ਿਆਂ ਦੇ ਖਿਲਾਫ ਕਾਰਵਾਈ ਕੀਤੀ ਨੂੰ ਵਧੀਆ ਮੰਨਦੇ?
ਬਹੁਤ ਹੀ ਵਧੀਆ ਕੀਤੀ ਆ, ਕਿਉਂਕਿ ਜਿਹੜੇ ਦੋਸ਼ੀ ਆ ਉਹਨਾਂ ਨੂੰ ਸਜ਼ਾ ਮਿਲ ਚੁੱਕੀਆਂ।
ਅੱਜ ਇਹ ਡਿਮੋਲੀਸ਼ਨ ਐਕਟੀਵਿਟੀ ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀ ਗਈ ਹੈ।
ਪਿਛਲੀ ਵਾਰੀ ਵੀ ਨਸ਼ਾ ਤਸਕਰਾਂ ਵੱਲੋਂ ਕਾਫੀ ਹੰਗਾਮਾ ਕੀਤਾ ਗਿਆ ਸੀ, ਪਰ ਇਸ ਟਾਈਮ ਕੋਈ ਅਹ, ਦਿਸ ਨਹੀਂ ਰਿਹਾਗਾ ਹੰਗਾਮੇ ਵਾਲਾ। ਕਿਸ ਤਰ੍ਹਾਂ ਸਮਝੋਗੇ ਤੁਸੀਂ?
ਜੀ, ਇਹ ਕਲੀਅਰ ਕੱਟ ਇੱਕ ਇੰਡੀਕੇਸ਼ਨ ਹੈ ਕਿ ਜਿਹੜੀ ਮੁਹਿੰਮ ਅ, ਚ- ਪਿਛ- ਅ, ਇੱਕ ਮਾਰਚ ਨੂੰ ਇਹ ਅ, ਜ਼ੋਰ ਸ਼ੋਰ ਨਾਲ ਸਟਾਰਟ ਹੋਈ ਸੀ ਯੁੱਧ ਨਸ਼ਿਆਂ ਵਿਰੁੱਧ, ਉਹਦਾ ਇੱਕ ਵਿਜ਼ੀਬਲ ਇੰਪੈਕਟ ਕੋਟਕਪੂਰਾ ਵਿਖੇ ਅਸੀਂ ਵੇਖ ਸਕਦੇ ਨੇ। ਚਾਰ ਮਹੀਨੇ ਪਹਿਲੇ ਤੁਸੀਂ ਸਾਰੇ ਹੀ ਇੱਥੇ ਆਏ ਸੀ, ਤਾਂ ਉਸ ਵੇਲੇ ਵੀ ਇੱਥੇ ਇੱਕ ਡਿਮੋਲੀਸ਼ਨ ਡਰਾਈਵ ਇਸੀ ਲੋਕੇਸ਼ਨ ਤੇ ਕੀਤੀ ਗਈ ਸੀ। ਤਾਂ ਉਸ ਵੇਲੇ ਜਿਹੜਾ ਪਬਲਿਕ ਸੈਂਟੀਮੈਂਟ ਸੀ ਔਰ ਅੱਜ ਦਾ ਜਿਹੜਾ ਪਬਲਿਕ ਸੈਂਟੀਮੈਂਟ ਹੈ, that is a complete contrast. ਤਾਂ ਉਸ ਵੇਲੇ ਪੁਲਿਸ ਨੂੰ ਔਰ ਸਾਰਿਆਂ ਨੂੰ ਇਹ ਕਿਹਾ ਗਿਆ ਸੀ ਕਿ ਇਹ ਇੱਕ ਬਹੁਤ ਚੰਗਾ ਉਪਰਾਲਾ ਸਟਾਰਟ ਕੀਤਾ ਗਿਆ ਹੈ ਔਰ ਉਸ ਉਪਰਾਲੇ ਦੀ ਜਿਹੜੀ ਇੱਕ ਸਸਟੇਨਡ ਲਹਿਰ ਸੀ, ਉਹ ਅਸੀਂ ਔਰ ਸਸਟੇਨਡ ਮੋਮੈਂਟਮ ਅਸੀਂ ਮੇਨਟੇਨ ਕਰਨ ਚ ਕਾਮਯਾਬ ਹੋਏ ਨੇ। ਔਰ ਇਹਦਾ ਜਿਹੜੇ ਆંકੜੇ ਹੈ, ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ Faridkot ਪੁਲਿਸ ਦੀ ਪੂਰੀ ਟੀਮ ਵੱਲੋਂ ਇੱਕ ਮਾਰਚ ਤੋਂ ਲੈ ਕੇ ਹੁਣ ਤੱਕ ਛੇ ਸੌ ਚੌਵੀ ਪਰਚੇ ਰਜਿਸਟਰ ਕੀਤੇ ਗਏ ਨਸ਼ਾ ਤਸਕਰਾਂ ਦੇ ਖਿਲਾਫ, ਤਾਂ ਇੱਕ ਹਜ਼ਾਰ ਚੁਰੰਜਾ ਨਸ਼ਾ ਤਸਕਰ ਜੇਲ੍ਹ 'ਚ ਭੇਜੇ ਗਏ ਨੇ, ਜਿਹੜੀ ਫਿਗਰਸ ਆਪਣੇ ਆਪ 'ਚ ਹੀ ਇਹ ਦਰਸਾਉਂਦੀ ਹੈ ਕਿ ਡੇਲੀ ਸਾਡੇ ਜਿਹੜੇ ਪੁਲਿਸ ਤੇ ਸਾਡੇ ਐਸਐਚਓਜ਼ ਨੇ ਤੇ ਗਰਾਊਂਡ ਲੈਵਲ ਜਿਹੜੇ ਐਨਜੀਓਜ਼ ਨੇ, ਉਹ ਕਿੰਨੀ ਮਿਹਨਤ ਕਰਦੇ ਪਏ। ਇਸੀ ਅ, ਲੜੀ ਦੇ ਵਿੱਚ ਛੱਬੀ ਕਿਲੋ ਤੋਂ ਵੱਧ ਹੈਰੋਇਨ ਰਿਕਵਰ ਹੋਈ ਹੈ, ਵੀਹ ਕੁਇੰਟਲ ਤੋਂ ਵੱਧ ਪੋਸਤ ਰਿਕਵਰ ਹੋਇਆ ਹੈ, ਨੌਂ ਲੱਖ ਤੋਂ ਵੱਧ ਡਰੱਗ ਮਨੀ ਰਿਕਵਰ ਹੋਇਆ ਹੈ, ਇੱਕੀ ਹਜ਼ਾਰ ਤੋਂ ਵੱਧ ਨਸ਼ੀਲੀ ਗੋਲੀਆਂ ਰਿਕਵਰ ਹੋਈਆਂ ਔਰ ਨੌਂ ਕਰੋੜ ਤੋਂ ਵੱਧ ਜਿਹੜੀ ਜਾਇਦਾਦ ਹੈਗੀ ਨਸ਼ਾ ਤਸਕਰਾਂ ਦੀ, ਉਹ ਫਰੀਜ਼ ਕਰਾਈ ਜਾ ਚੁੱਕੀ ਹੈ। ਤਾਂ ਇਸ ਤਰ੍ਹਾਂ ਦੀ ਜਿਹੜੀ ਡਿਮੋਲੀਸ਼ਨ ਡਰਾਈਵ ਜਦੋਂ ਵੀ ਸਾਡੇ ਕੋਲ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਰਿਕੁਐਸਟ ਆਂਦੀ ਹੈ ਪੁਲਿਸ ਇਮਦਾਦ ਵਾਸਤੇ, ਅਸੀਂ ਸਾਰੇ ਇਕੱਠੇ ਪ੍ਰੋਪਰ ਪ੍ਰੋਸੀਜਰ ਨੂੰ ਫੋਲੋ ਕਰਦੇ ਹੋਏ ਉਹ ਐਕਟੀਵਿਟੀਜ਼ ਅਸੀਂ ਕਰਾਂਦੇ ਹਾਂ।
ਇਹ ਜਿਹੜਾ ਵਿਅਕਤੀ ਹੈ, ਇਸ ਦੇ ਖਿਲਾਫ ਕਿੰਨੇ ਮੁਕੱਦਮੇ ਦਰਜ
ਇਸ ਤਰ੍ਹਾਂ ਦੀ
ਜੀ, ਇਹ ਵਿਸ਼ਾਲ ਹੈ, ਇਹ ਤੇ ਵੀ ਇਹਦਾ ਵੀ ਪੁਰਾਣਾ ਕ੍ਰਿਮੀਨਲ ਰਿਕਾਰਡ ਹੈ ਤੇ ਐਨਡੀਪੀਐਸ ਹੈ, ਐਂਡ ਵੈਰੀ ਇੰਪੋਰਟੈਂਟਲੀ ਕਿ ਇਹਦੀ ਸ਼ਿਕਾਇਤ ਬਹੁਤ ਸੀਗੀ ਇੱਥੇ ਲੋਕਲੀ।
ਹੈ?
ਤਾਂ ਇਹ ਜਿਹੜਾ ਪੂਰਾ ਇਹ ਜਿਹੜੀ ਬਸਤੀ ਸੀ, ਕਿਸੇ ਜ਼ਮਾਨੇ ਵਿੱਚ ਇਹ ਬਹੁਤ ਬਦਨਾਮ ਬਸਤੀ ਹੁੰਦੀ ਸੀ। ਅੱਜ ਅਗਰ ਤੁਸੀਂ ਇੱਥੇ, ਮੈਂ ਤੁਹਾਨੂੰ ਰਿਕੁਐਸਟ ਕਰਾਂਗੀ ਕਿ ਤੁਸੀਂ ਕੈਮਰਾ ਪੈਨ ਕਰਕੇ ਦਿਖਾਓ, ਤਾਂ ਅੱਜ ਇੱਥੇ ਕਿੰਨੀ ਸ਼ਾਂਤੀ ਹੈ ਤੇ ਇੱਥੇ ਕਿੰਨਾ ਕਿੰਨੀ ਠੱਲ ਪਈ ਹੋਈ ਹੈ, ਤੇ ਲੋਕਲ ਜਿਹੜੀ ਪਬਲਿਕ ਹੈ ਉਹਨਾਂ ਦਾ ਵੀ ਤੁਸੀਂ ਫੀਡਬੈਕ ਜ਼ਰੂਰ ਲਿਓ ਤਾਂ ਕਿ ਇੱਕ ਐਕਚੁਅਲ ਪਿਕਚਰ ਅਸੀਂ ਦਿਖਾ ਪਾਈਏ ਨੂੰ।
ਆਉਣ ਵਾਲੇ ਸਮੇਂ 'ਚ ਹੋਰ ਕਿੰਨੇ ਕੁ ਨੰਬਰ ਲੱਗ ਰਹੇ ਇਸੇ ਤਰ੍ਹਾਂ ਜੀ?
ਜੀ, ਸਾਡੀ ਤੇ ਡੇਲੀ ਜਿਹੜੀ ਕਾਰਵਾਈ ਅ, ਲਗਾਤਾਰ ਸਾਡੀ ਜਾਰੀ ਹੈ ਔਰ ਅਸੀਂ ਟਾਈਮ ਟੂ ਟਾਈਮ ਮੀਡੀਆ ਨੂੰ ਅਸੀਂ ਇਨਫੋਰਮ ਕਰਦੇ ਰਹਿੰਦੇ ਹਾਂ। ਡੇਲੀ ਦਾ ਸਾਡਾ ਵੀ ਜਾਂਦਾ ਹੈ। ਕੱਲ ਵੀ ਅਸੀਂ ਅ, ਤਿੰਨ ਅ, ਮੁਲਜ਼ਮ ਫੜੇ ਸੀ ਤੇ ਡੀਐਸਪੀ ਕੋਟਕਪੁਰਾ ਦੀ ਸੁਪਰਵਿਜ਼ਨ ਹੇਠ ਹੀ ਅ, ਇੱਥੇ ਇੱਕ ਪਰਚਾ ਰਜਿਸਟਰ ਹੋਇਆ ਸੀ, ਜਿਹਦੇ ਚ ਤਿੰਨ ਸੌ ਬਾਈ ਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ ਹੈ। ਦੋਨੋਂ ਹੀ ਜਿਹੜੇ ਬੰਦੇ ਸੀ ਉਹ ਬਟਾਲਾ ਸ਼ਹਿਰ ਦੇ ਰਹਿਣ ਵਾਲੇ ਸੀ, ਜਿਹੜੇ ਨਸ਼ਾ ਇੱਥੇ ਵੇਚਣ ਦੀ ਕੋਸ਼ਿਸ਼ ਕਰਦੇ ਸੀ, and then they were rounded up. ਉਹ ਕਮਰਸ਼ੀਅਲ ਕੁਆਂਟੀਟੀ ਰਿਕਵਰੀ ਸੀ। ਇਸ ਟਾਈਪ ਦੇ ਕੇਸਿਸ ਡੇਲੀ Faridkot ਪੁਲਿਸ ਵੱਲੋਂ ਰਜਿਸਟਰ ਹੋ ਰਹੇ ਨੇ।
ਨਸ਼ਾ।
ਇਹ ਜਿਹੜੀ ਬਸਤੀ ਸੀ ਕਿਸੇ